ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਗੇ। ਤੇ ਮੈਂ ਨਾ ਇੱਥੇ ਉੱਪਰ ਚੜੀ ਹੋਈ ਹਾਂ ਅੱਜ, ਤੇ ਮੈਂ ਤੁਹਾਨੂੰ ਦਿਖਾਨੀ ਮੈਂ ਕੀ ਲੈਣਾ ਸੀ। ਮੈਂ ਆਇਆ ਵਾਲਾ ਜਿਹੜੀ ਫੋਟੋ ਸੀ ਉੱਪਰ ਰੱਖੀ, ਨੂੰ ਮੈਂ ਨਾ ਥੋੜਾ ਕਲੀਨ ਕਰਨ ਲੱਗੀ, ਮੈਂ ਤੁਹਾਨੂੰ ਵਿਖਾਉਣੀ ਆ। ਇੱਕ ਹੋਰ ਆ, ਉਹ ਵੀ ਤੁਹਾਨੂੰ ਦਿਖਾਨੀ। ਇੱਕ ਪਿੱਛੇ ਰੱਖੀ ਹੋਈ ਆ ਇਹ ਵਾਲੀ, ਇਹ ਵੀ ਤੁਹਾਨੂੰ ਦਿਖਾਨੀ ਆ। ਇੱਕ ਇਹ ਵੇਖਿਆ, ਮੇਰੀ ਫੋਟੋ ਵਾ, ਉਦੋਂ ਮਤਲਬ ਕਾਲਜ ਵਿੱਚ ਪੜ੍ਹਦੀ ਹੁੰਦੀ ਸੀ, ਪੋਸਟ ਗ੍ਰੈਜੂਏਸ਼ਨ, ਤੇ ਉਦੋਂ ਮੈਨੂੰ ਪ੍ਰਾਈਜ਼ ਮਿਲਿਆ ਸੀ ਇਹਨਾਂ ਦੇ ਹੱਥੋਂ। ਇਹ ਇਹ ਵਾਲੇ ਆ ਮਨਮੋਹਨ ਸਿੰਘ, ਇੱਦਾਂ ਕੁਛ ਇਹਨਾਂ ਦਾ ਨਾਮ ਆ। ਉਦੋਂ ਇਹ ਪੰਜਾਬ ਦੇ ਹੈਗੇ ਸੀ ਕੁਛ, ਤੇ ਉਦੋਂ ਦੀ ਫੋਟੋ ਏ ਤੇ ਕਾਫੀ ਗੰਦੀ ਹੋ ਚੁੱਕੀ ਆ। ਮੈਂ ਨਾ ਪਹਿਲਾਂ ਉੱਥੇ ਮੇਰੇ ਪੇਕੇ ਘਰ ਪਈ, ਫਿਰ ਮੈਂ ਇੱਧਰ ਲੈ ਆਈ। ਇਹ ਮੈਮਰੀ ਆਪਣੀ, ਤੇ ਇਹਨੂੰ ਵੇਖ ਕੇ ਨਾ ਬੜਾ ਮਤਲਬ ਉਹ ਟਾਈਮ ਯਾਦ ਆਉਂਦਾ ਏ। ਦੂਜੀ ਇਹ ਆਹ ਵਾਲੀ, ਤੇ ਇਹ ਹੈਗੀ ਜੇ ਦੋ ਹਜ਼ਾਰ ਅੱਠ ਦੀ, ਤੇ ਇਹ ਮੰਮੀ ਨੇ ਸੰਭਾਲ ਕੇ ਰੱਖੀ, ਕਿਉਂਕਿ ਜਦੋਂ ਇਹਨਾਂ ਨੇ, ਮੇਰੇ ਹਸਬੈਂਡ ਨੇ ਜਦੋਂ ਇੰਟਰਨੈਸ਼ਨਲ ਉਹ ਕੀਤਾ ਸੀ ਨਾ ਕੰਪੀਟੀਸ਼ਨ, ਤੇ ਉਦੋਂ ਸੈਕਿੰਡ ਪੋਜੀਸ਼ਨ ਆਈ ਸੀ। ਪੂਰੀ ਇੱਦਾਂ ਦੀ ਬਾਡੀ ਸੀ। ਤੇ ਹੁਣ ਵੀ ਮੇਰੀ ਮਤਲਬ ਬੜੀ ਉਹ ਹੈਗੀ ਹੈ ਇੱਛਾ ਕਿ ਮੈਂ ਇੱਦਾਂ ਦੀ ਬੋਡੀ ਉਹਨਾਂ ਦੀ ਬਣਵਾਵਾਂ ਫੇਰ। ਤੇ ਕੋਸ਼ਿਸ਼ ਜਾਰੀ ਹੈ, ਆਪਣੀ ਮਿਹਨਤ ਜਾਰੀ ਹੈ। ਜਦੋਂ ਮਿਹਨਤ ਸਫਲ ਹੋ ਗਈ ਤਾਂ ਫਿਰ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਇਹਨੂੰ ਫੇਰ ਮੈਂ ਉੱਪਰ ਰੱਖ ਦਿੰਦੀ, ਇਹਨੂੰ ਮੈਂ ਸੰਭਾਲ ਕੇ ਰੱਖਿਆ ਹੋਇਆ ਇੱਥੇ ਕਿ ਇਹ ਨਾ ਮਤਲਬ ਵੇਖ ਕੇ ਵੀ ਇੱਕ ਮੋਟੀਵੇਸ਼ਨ ਜਿਹੀ ਆਉਂਦੀ ਹੈ ਨਾ, ਇਸ ਕਰਕੇ ਇਹਨੂੰ ਰੱਖਿਆ ਹੋਇਆ ਆ। ਇਹ ਤਾਂ ਨਮਿਸ਼ ਦਾ ਫੋਨ ਚਾਰਜ ਲੱਗਾ, ਉਹ ਕਹਿੰਦਾ ਸੀ ਮੰਮਾ ਮੇਰਾ ਫੋਨ ਚਾਰਜ ਲਾ ਕੇ ਰੱਖਿਓ, ਬੈਟਰੀ ਲੋ ਹੋ ਗਈ, ਕਿਉਂਕਿ ਇਹਨੇ ਆਉਂਦਿਆਂ ਵੇਖਣਾ ਹੁੰਦਾ ਨਾ, ਇਸ ਕਰਕੇ। ਤੇ ਬੈਟਰੀ ਮੈਂ ਫੁੱਲ ਕਰ ਦਿੱਤੀ ਉਹਦੀ। ਤੇ ਵਲੌਗ ਨੂੰ ਕਰਦੇ ਆ ਸ਼ੁਰੂ, ਕੰਟੀਨਿਊ ਕਰਦੇ ਆ। ਤੇ ਟਾਈਮ ਹੋ ਚੁੱਕਾ ਸਵੇਰ ਸਵੇਰ ਦਾ, ਮਤਲਬ ਸਵੇਰ ਦੇ ਦਸ ਵਜੇ ਹੋਣੇ। ਮਤਲਬ ਅਸੀਂ ਨਾਸ਼ਤਾ ਕਰ ਲਿਆ। ਅੱਜ ਬਣਾਇਆ ਸੀ ਵੇਸਣ ਦਾ ਚਿਲਾ, ਤੇ ਉਹ ਆਪਾਂ ਦਹੀਂ ਨਾਲ ਖਾਧਾ। ਤੇ ਦੁਪਹਿਰ ਵਾਸਤੇ ਮੈਂ ਬਣਾਇਆ ਏ, ਮੈਂ ਤੁਹਾਨੂੰ ਦਿਖਾਨੀ ਆ। ਮੈਂ ਬੈਂਗਣ ਜਿਹੜੇ ਉਹ ਭਰ ਕੇ ਬਣਾਏ। ਆਹ ਵੇਖੋ, ਬੈਂਗਣ ਭਰ ਕੇ ਬਣਾਏ, ਵਿੱਚ ਆਲੂ ਹੀ, ਤੇ ਆਲੂ ਮੈਂ ਥੋੜ੍ਹੇ ਜਿਹੇ ਪਾ ਲਏ। ਮੈਂ ਕਿਹਾ ਬੈਂਗਣ ਕੀ ਇਕੱਲੇ ਬਣਾਉਣੇ, ਤੇ ਭਰ ਕੇ ਬਣਾਏ ਸੀ ਇਹ ਪੂਛਾਂ ਵਾਲੇ ਜਿਹੜੇ ਆਹ ਵਾਲੇ ਹੈ ਵਾਲੇ। ਤੇ ਇਹ ਆਪਾਂ ਬਣਾਏ ਸੀ ਦੁਪਹਿਰ ਵਾਸਤੇ। ਮੈਂ ਕਿਹਾ ਚੱਲ ਦੁਪਹਿਰ ਨਾ ਫਿਰ ਰੋਟੀ ਟਾਈਮ ਨਾਲ ਖਾਧੀ ਜਾਂਦੀ, ਨਾਸ਼ਤਾ ਟਾਈਮ ਨਾ ਹੋਵੇ ਤੇ ਰੋਟੀ ਦੁਪਹਿਰ ਦੀ ਜਿਹੜੀ ਉਹ ਟਾਈਮ ਨਾਲ ਖਾਧੀ ਜਾਂਦੀ, ਨਹੀਂ ਤੇ ਨਾਸ਼ਤਾ ਹੀ ਲੇਟ ਹੋ ਜਾਂਦਾ ਵਾ। ਥੋੜ੍ਹੇ ਜਿਹੇ ਹੁੰਦੇ ਆ ਰੈਡੀ, ਰੈਡੀ ਹੋ ਕੇ ਵਲੌਗ ਨੂੰ ਸ਼ਿਆਰ ਹੋ ਚੁੱਕਿਆ। ਮੈਂ ਕਿਹਾ ਅੱਜ ਨਾ ਤਿਆਰ ਸ਼ਿਆਰ ਹੋ ਕੇ ਨਾ ਫੇਰ ਹੀ ਮਤਲਬ ਵਲੌਗ ਦੀ ਮਤਲਬ ਕੰਟੀਨਿਊ ਕਰਦੇ ਉਹਨੂੰ, ਤੇ ਇੱਦਾਂ ਹੀ ਰੋਜ਼ ਬਣੇ ਰਹੀਦਾ। ਬਟ ਅੱਜ ਮੈਂ ਕਿਹਾ ਥੋੜ੍ਹਾ ਖੀਰਾ, ਤੇ ਤੁਹਾਨੂੰ ਜਿਹੜਾ ਵਾ ਇਹ ਖੀਰਾ ਜਿਹੜਾ ਵਾ ਜ਼ਰੂਰ ਖਾਣਾ ਚਾਹੀਦਾ, ਮਤਲਬ ਸੈਲਡ ਬਣਾ ਕੇ ਤੁਹਾਨੂੰ ਖਾਣਾ ਚਾਹੀਦਾ ਜੋ ਤੁਹਾਨੂੰ ਪਸੰਦ ਆ। ਮੈਨੂੰ ਤਾਂ ਖੀਰਾ ਪਸੰਦ ਆ, ਇਸ ਕਰਕੇ ਮੈਂ ਖੀਰਾ ਖਾਂਦੀ ਹਾਂ। ਅਤੇ ਤੁਹਾਡੇ weight loss ਦਾ ਵੀ ਸਭ ਤੋਂ ਪਲੱਸ ਪੁਆਇੰਟ ਇਹੀ ਆ ਕਿ ਤੂੰ ਤੁਸੀਂ ਜਿੰਨਾ ਵੀ ਮਤਲਬ ਸੈਲਡ ਖਾਓਗੇ, ਉਨਾ ਤੁਹਾਡੀ ਸਿਹਤ ਵਾਸਤੇ ਚੰਗਾ ਹੈ। ਅਤੇ ਮਤਲਬ ਇਹਦੇ ਨਾਲ ਕਿ ਮੋਟਾਪਾ ਤਾਂ ਘੱਟਦਾ ਘੱਟਦਾ, ਸਾਡੇ ਵਿੱਚ ਇੱਕ ਐਨਰਜੀ ਪਾਵਰ ਵੀ ਆਉਂਦੀ ਹੈ, ਅਤੇ ਸਾਰਾ ਦਿਨ ਤੁਸੀਂ ਐਕਟਿਵ ਰਹੋਗੇ, ਤੁਹਾਡੀ ਬਾਡੀ 'ਚ ਮਤਲਬ ਐਨਰਜੀ ਰਹੇਗੀ ਇਹਦੇ ਨਾਲ, ਅਤੇ weight loss ਵੀ ਹੋਏਗਾ ਜਿਨ੍ਹਾਂ ਦਾ ਬਹੁਤ ਫੈਟੀ ਆ। ਅਤੇ ਮਤਲਬ ਇਹਦੇ ਨਾਲ ਜਿਹੜਾ ਵਾ ਡਾਈਟ ਦੇ ਨਾਲ ਅਸੀਂ ਪ੍ਰੋਪਰ ਡਾਈਟ ਲਈਏ ਤਾਂ ਸਾਡਾ ਫਿਫਟੀ ਪਰਸੈਂਟ ਜਿਹੜਾ ਉਹ ਡਾਈਟ ਦੇ ਨਾਲ ਹੀ ਸਾਡਾ weight ਜਿਹੜਾ ਲੋਸ ਹੋ ਜਾਂਦਾ ਵਾ। ਅਤੇ ਜਿਹੜਾ ਮਤਲਬ ਫਿਫਟੀ ਪਰਸੈਂਟ ਆ, ਉਹ ਤੁਸੀਂ ਜਿਹੜਾ ਸਾਡਾ ਟੰਮੀ ਫੈਟ ਜਾਂ ਥਾਈ ਫੈਟ ਜਿਹੜੀ ਉਹ ਸਾਡੀ ਜਿੰਮ ਦੇ ਨਾਲ ਹੀ ਐਕਸਰਸਾਈਜ਼ ਕਰਨ ਨਾਲ ਹੀ ਤੁਸੀਂ ਘਰ ਵੀ ਕਰ ਸਕਦੇ ਆ, ਔਰ ਜਾਂ ਤੁਸੀਂ ਜਿੰਮ ਵਗੈਰਾ ਵੀ ਜੁਆਇਨ ਕਰ ਸਕਦੇ ਜੇ, ਤਾਂ ਉਹਦੇ ਨਾਲ ਹੀ ਘਟਦੀ ਹੈ ਤੁਹਾਡੀ ਟੰਮੀ ਅਤੇ ਥਾਈ ਦੀ ਫੈਟ। ਅਤੇ ਬਾਕੀ ਅਦਰਵਾਈਜ਼ ਤੁਸੀਂ ਜਿਹੜਾ ਵਾ ਉਹ ਸੈਲਡ ਵਗੈਰਾ ਜਾਂ ਆਪਣੀ ਡਾਈਟ ਜਿਹੜੀ ਪ੍ਰੋਪਰ ਜਿਹੜੀ ਉਹ ਲਓ, ਅਤੇ ਫਿਰ ਤੁਹਾਡਾ weight ਜਿਹੜਾ ਪ੍ਰੋਪਰ ਮਤਲਬ ਸ਼ੇਪ ਵਿੱਚ ਤੁਸੀਂ ਆ ਸਕਦੇ ਜੇ। ਮੇਰਾ ਪਹਿਲੇ weight ਜਦੋਂ ਮਤਲਬ ਮੇਰੇ ਮੇਰਾ ਵਿਆਹ ਹੋਇਆ ਸੀ ਉਦੋਂ ਮੇਰਾ ਫਿਫਟੀ ਫਾਈਵ ਹੀ, ਫਿਫਟੀ ਫੋਰ ਸਮਥਿੰਗ ਇੰਨਾ ਹੀ, ਅਤੇ ਵਿਆਹ ਤੋਂ ਬਾਅਦ ਮੇਰਾ ਇੰਨਾ ਹੀ ਰਿਹਾ। ਨਮਿਸ਼ ਤੋਂ ਬਾਅਦ ਮੇਰਾ ਜਿਹੜਾ ਸੀ ਉਹ weight ਹੀ ਫਿਫਟੀ ਏਟ ਫਿਫਟੀ ਨਾਈਨ ਹੀ ਡਿਲੀਵਰੀ ਤੋਂ ਬਾਅਦ, ਅਤੇ ਹੁਣ ਮੇਰਾ ਇਹ ਸਿਕਸਟੀ ਸਿਕਸਟੀ ਫੋਰ, ਹੁਣ ਮੇਰਾ ਸਿਕਸਟੀ ਫੋਰ ਆ। ਅਤੇ ਮਤਲਬ ਹੁਣ ਡਾਈਟ ਥੋੜ੍ਹੀ ਜਿਹੀ ਨਾ ਉਹ ਕੀਤੀ ਆ, ਮਤਲਬ ਫਿਰ ਵੀ ਇੰਨਾ ਫੈਟੀ ਮਤਲਬ ਮੇਰਾ ਨਹੀਂ ਹੈਗਾ ਸਰੀਰ, ਬੈਲੈਂਸ ਆ, ਮਤਲਬ ਆਪਣੇ ਮੇਰੀ ਹਾਈਟ ਦੇ ਹਿਸਾਬ ਨਾਲ ਜਿਹੜਾ ਉਹ weight ਜਿਹੜਾ ਪ੍ਰੋਪਰ ਫਿੱਟ ਆ। ਅਤੇ ਇਹਦੇ ਨਾਲ ਜਿਹੜਾ ਫਿੱਟ ਰਵੇ ਤੁਹਾਡਾ ਸਰੀਰ, ਅਤੇ ਇਹਦੇ ਨਾਲ ਤੁਹਾਡਾ ਮਤਲਬ ਤੁਸੀਂ ਐਕਟਿਵ ਹੀ ਰਹਿੰਦੇ ਜੇ ਪੂਰਾ ਦਿਨ, ਮਤਲਬ ਕੋਈ ਵੀ ਕੰਮ ਕਰ ਲਓ ਤੁਹਾਨੂੰ ਥਕਾਵਟ ਨਹੀਂ ਹੁੰਦੀ ਹੈਗੀ। ਕੋਈ ਵੀ ਭਾਰਾ ਕੰਮ ਕਰ ਲਓ, ਹੌਲਾ ਕੰਮ ਕਰ ਲਓ, ਤੁਹਾਨੂੰ ਥਕਾਵਟ ਨਹੀਂ ਹੋਏਗੀ। ਇਹੀ ਛੋਟੇ ਛੋਟੇ ਜਿਹੜੇ ਟਿਪਸ ਵਾ ਉਹ weight loss ਕਰਨ ਦੇ, ਅੱਗੋਂ ਮਤਲਬ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੰਨਾ ਫੋਲੋ ਕਰਦੇ ਜੇ। ਅਤੇ ਬਣੇ ਰਹੋ ਵਲੋਗ ਦੇ ਨਾਲ, ਵਲੋਗ ਨੂੰ ਕੰਟੀਨਿਊ ਲੈ ਕੇ ਆਇਆ।
ਨਮਿਸ਼ ਕੀ ਲੈ
ਇਹ ਸਕੂਲੋਂ ਆਉਂਦੇ ਆਉਂਦੇ ਇਹ ਲੈ ਕੇ ਆਇਆ। ਤੇ ਸਵੇਰੇ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੀ, ਮਤਲਬ ਖਾਂਸੀ ਤੇ ਜ਼ੁਕਾਮ ਹੀ, ਤੇ ਹੁਣ ਫਿਰ ਮੈਂ ਸਕੂਲ ਤੇ ਭੇਜ ਦਿੱਤਾ ਇਹਨੂੰ, ਪਰ ਹੁਣ ਠੀਕ ਆ।
और वो भी भी
ਫਿਰ ਬੱਚਿਆਂ ਦੇ ਵਿੱਚ ਬੱਚੇ ਰਹਿੰਦੇ ਨਾ, ਫਿਰ ਸਹੀ ਲੱਗਦੇ ਆ। ਤੇ ਆਉਂਦੇ ਵੇਖੋ ਆਹ ਖਰੀਦ ਕੇ ਲਿਆਇਆ ਛੋਟਾ ਬੱਚਾ।
नहीं गाइस, ये हवा में चलता है।
ਇਹਨੂੰ ਫਰਾਟੇ ਥੱਲੇ ਰੱਖੀ ਨਾ, ਬੜਾ ਤੇਜ਼ ਚੱਲੂਗਾ।
जब स्कूटरी चलाता है ये चल जाता है।
ਕਿਆ ਜੀ ਆ ਗਏ ਆਪਾਂ ਹੁਣ ਤੇ ਸ਼ਾਮ ਹੋ ਗਈ ਹੈ, ਤੇ ਮੈਂ ਤੁਹਾਨੂੰ ਇੱਦਾਂ ਬਸ ਟਾਈਮ ਨਹੀਂ ਲੱਗਿਆ, ਲਾਈਟ we of ਹੀ ਸਾਰਾ ਦਿਨ, ਪੂਰਾ ਦਿਨ ਲਾਈਟ ਆਫ ਰਹਿੰਦੀ ਹੈ, ਮਤਲਬ ਹਰ ਇੱਕ ਦਿਨ ਲਾਈਟ ਆਫ ਰਹਿੰਦੀ ਹੈ ਪੂਰਾ ਦਿਨ। ਹੁਣ ਮਤਲਬ ਪੰਜ ਵੱਜ ਗਏ, ਅਜੇ ਤੱਕ ਲਾਈਟ ਨਹੀਂ ਆਈ, ਛੱਡੋ ਪਰੇ ਲਾਈਟ ਦਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਮਤਲਬ ਫੇਸ ਜਿਹੜਾ ਕਰੀਮ, ਜਿੱਦਾਂ ਨਾਈਟ ਕਰੀਮ ਵਗੈਰਾ ਜਿਹੜੀ ਉਹ ਬਣਾਉਣੀ ਤੁਹਾਨੂੰ ਦੱਸਦੀ ਹਾਂ, ਇਹਨੂੰ ਸਟੋਰ ਕਰਕੇ ਵੀ ਤੁਸੀਂ ਰੱਖ ਸਕਦੇ ਜੇ। ਸਭ ਤੋਂ ਪਹਿਲਾਂ ਤੁਸੀਂ ਲੈਣੀ ਆ ਐਲੋਵੇਰਾ ਜੈਲ। ਮੈਂ ਇਹ ਵਾਲੀ ਐਲੋਵੇਰਾ ਜੈਲ ਲਈ ਆ, ਤੁਸੀਂ ਕੋਈ ਵੀ ਲੈ ਸਕਦੇ, ਪਤੰਜਲੀ ਦੀ ਵੀ ਬੜੀ ਵਧੀਆ ਹੁੰਦੀ ਹੈ ਤੇ ਵਾਓ ਦੀ ਵੀ ਤੁਸੀਂ ਲੈ ਸਕਦੇ ਜੇ, ਉਹ ਵੀ ਬੜੀ ਵਧੀਆ ਹੁੰਦੀ ਹੈ, ਉਹਦੇ ਵਿੱਚ ਵੀ ਕੋਈ ਕੈਮੀਕਲ ਨਹੀਂ ਹੁੰਦਾ। ਤੇ ਇਹ ਵੀ ਤੁਸੀਂ ਲੈ ਸਕਦੇ ਜੇ। ਤੇ ਨਾਲ ਇਹਦੇ ਨਾਲ ਲੱਗਣਗੇ ਵਿਟਾਮਿਨ ਈ ਦੇ ਕੈਪਸੂਲ, ਔਰ ਇੱਕ ਹੋਰ ਚੀਜ਼ ਪਏਗੀ, ਉਹ ਮੈਂ ਤੁਹਾਨੂੰ ਨਾਲ ਦੇ ਨਾਲ ਦੱਸਦੀ ਹਾਂ ਬਣਾ ਕੇ। ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਜੇ। ਇਹ ਮੈਂ ਜਿਹੜੀ ਕਰੀਮ ਆ ਨਾ, ਪਹਿਲੇ ਵੀ ਮੈਂ ਯੂਜ਼ ਕੀਤੀ ਹੈ, ਬਹੁਤ ਵਾਰੀ ਯੂਜ਼ ਕੀਤੀ। ਇਹਦੇ ਨਾਲ ਨਾ ਬਹੁਤ ਅੱਛਾ ਵਾਲਾ ਗਲੋ ਆਉਂਦਾ, ਇੱਕ ਜਿੱਦਾਂ ਖਿੱਚੀ ਖਿੱਚੀ ਜਿਹੜੀ ਲੱਗਦੀ। ਇਹਦੇ ਨਾਲ ਜਿਹੜੀਆਂ ਛਾਈਆਂ ਵਾ, ਦਾਗ ਵਗੈਰਾ, ਇਹ ਜਿਹੜੇ ਉਹ ਪੂਰੇ ਤਰ੍ਹਾਂ ਹਟ ਜਾਣਗੇ। ਜਿੱਦਾਂ ਹੁੰਦੇ ਨਾ ਆਈ ਬਗ ਹੁੰਦੇ ਆ, ਬਲੈਕ ਹੁੰਦੇ ਆ, ਇਹ ਵਾਲੇ ਜਿਹੜੇ ਉਹ ਠੀਕ ਹੋ ਜਾਣਗੇ ਪੂਰੀ ਤਰ੍ਹਾਂ। ਤਾਂ ਤਾਂ ਤੁਸੀਂ ਕੀ ਲੈਣੀ ਐਲੋਵੇਰਾ ਜੈਲ, ਜਿੰਨੀ ਤੁਹਾਨੂੰ ਜ਼ਰੂਰਤ ਉਨੀ ਤੁਸੀਂ ਲੈ ਸਕਦੇ ਜੇ। ਐ ਵੇਖਿਓ, ਇੱਕ ਸਪੂਨ ਮੈਂ ਲਿਆ ਤੇ ਕਟੋਰੀ ਲੈ ਲੈਣੀ ਤੁਸੀਂ ਕੱਚ ਦੀ, ਇਹ ਕਟੋਰੀ 'ਚ ਲੈ ਲੈਣਾ। ਤੇ ਤੁਸੀਂ ਲੈਣੇ ਵਿਟਾਮਿਨ ਈ ਦੇ ਦੋ ਕੈਪਸੂਲ। ਕਈਆਂ ਨੂੰ ਜਿਹੜੇ ਵਿਟਾਮਿਨ ਈ ਦੇ ਕੈਪਸੂਲ ਜਿਹੜੇ ਸ਼ੂਟ ਕਰਦੇ, ਕਈਆਂ ਨੂੰ ਨਹੀਂ ਕਰਦੇ ਹੈਗੇ, ਆਪਣੀ ਆਪਣੀ ਸਕਿਨ ਟਾਈਪ ਹੁੰਦੀ ਆ। ਤੇ ਤੁਸੀਂ ਜੇ ਮਤਲਬ ਵਿਟਾਮਿਨ ਈ ਦੇ ਕੈਪਸੂਲ ਨਹੀਂ ਪਾਣੇ ਤੇ ਇਹਦੇ ਲਈ ਆਪਸ਼ਨ ਆ ਤੁਹਾਡੇ ਵਾਸਤੇ, ਉਹ ਮੈਂ ਤੁਹਾਨੂੰ ਦੱਸਦੀ ਆ ਤੁਸੀਂ ਕੀ ਯੂਜ਼ ਕਰਦੇ। ਦੋ ਕੈਪਸੂਲ, ਇਹਦਾ ਆਇਲ ਜਿਹੜਾ ਵਾ ਨਾ, ਇਹ ਬੜਾ ਬੈਨੀਫਿਟ ਹੁੰਦਾ ਇਹਦਾ, ਬੜਾ ਵਧੀਆ ਹੁੰਦਾ ਸਾਡੇ ਸਕਿਨ ਵਾਸਤੇ। ਕਈ ਲੋਕ ਤੇ ਇਹਨੂੰ ਡਾਇਰੈਕਟ ਯੂਜ਼ ਕਰਦੇ ਆ, ਬਟ ਮੈਂ ਕਦੀ ਡਾਇਰੈਕਟ ਯੂਜ਼ ਨਹੀਂ ਕੀਤਾ ਹੈਗਾ ਇਹਨੂੰ। ਤੇ ਇਹਦੇ ਨਾਲ ਇਹਨੂੰ ਮੈਸ਼ ਕਰ ਲੈਣਾ, ਇੱਕ ਨਾ ਕਰੀਮ ਜੀ ਦਾ ਫਾਰਮ ਆ ਜਾਏਗਾ, ਜਿੱਦਾਂ ਇਹਦਾ ਗ੍ਰੀਨ ਡਾਰਕ ਗ੍ਰੀਨ ਕਲਰ ਹੀ ਨਾ, ਮੈਂ ਤੁਹਾਨੂੰ ਦੱਸਦੀ ਆ। ਤੇ ਇੱਕ ਚਮਚਾ ਤੁਸੀਂ ਲੈ ਲੈਣਾ ਕੱਚਾ ਦੁੱਧ, ਜਿਹਨੂੰ ਰਾਅ ਮਿਲਕ ਵੀ ਬੋਲਦੇ ਆ, ਉਹ ਵਾਲਾ ਲੈ ਲੈਣਾ ਤੁਸੀਂ ਇੱਕ ਚਮਚ, ਉਹ ਮਿਕਸ ਕਰ ਦੇਣਾ ਤੇ ਇਹਨੂੰ ਅੱਛੀ ਤਰ੍ਹਾਂ ਜਿਹੜਾ ਮਿਕਸ ਕਰਨਾ ਵਾ, ਇਹ ਇੱਕ ਕਰੀਮ ਦੀ ਫਾਰਮ ਆ ਜਾਏਗੀ। ਮੈਂ ਉਹ ਤੁਹਾਨੂੰ ਪ੍ਰੋਡਕਟ ਦੱਸਣ ਡਈ ਹਾਂ ਜੋ ਮੈਂ ਯੂਜ਼ ਕੀਤਾ ਹੋਇਆ ਵਾ ਪਹਿਲੇ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਅਪ ਤੁਸੀਂ ਮਤਲਬ ਆਈਜ਼ ਦੇ ਉੱਪਰ ਵੀ ਨੀਚੇ ਵੀ ਤੁਸੀਂ ਲਗਾ ਸਕਦੇ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਇਹ ਵੇਖ ਸਕਦੇ ਇੱਕ ਕਰੀਮ ਦਾ ਫਾਰਮ ਆ ਗਿਆ, ਵੇਖੋ ਇਹਦਾ ਕਲਰ ਜਿਹੜਾ ਥੋੜਾ ਥੋੜਾ ਜਿਹੜਾ ਵਾਈਟ ਹੋ ਚੁੱਕਾ ਵਾ ਤੇ ਇੱਕ ਕਰੀਮ ਬਣ ਚੁੱਕੀ ਆ। ਇਹਨੂੰ ਤੁਸੀਂ ਕੀ ਕਰਨਾ, ਮਤਲਬ ਕੱਚ ਦਾ ਕੋਈ ਵੀ ਤੁਸੀਂ ਲੈ ਸਕਦੇ ਕੰਟੇਨਰ ਜੋ ਵੀ ਖਾਲੀ ਹੋਵੇ, ਮੇਰੇ ਕੋਲ ਆਹ ਵਾਲਾ ਖਾਲੀ ਹੈ ਪੂਰੀ ਤਰ੍ਹਾਂ, ਤੇ ਇਹਦੇ ਵਿੱਚ ਮੈਂ ਜਿਹੜਾ ਉਹ ਪੈਕ ਕਰਕੇ ਰੱਖ ਲਾਂਗੀ ਸਟੋਰੇਜ ਕਰਕੇ, ਤੁਸੀਂ ਕਦੋਂ ਵੀ ਇਹਨੂੰ ਜਿਹੜਾ ਯੂਜ਼ ਕਰ ਸਕਦੇ ਜੇ। ਤੇ ਮੈਂ ਤੁਹਾਨੂੰ ਤਿਆਰ ਹੋ ਗਈ ਤੁਹਾਡੀ ਨਾਈਟ ਕਰੀਮ, ਵੇਖ ਸਕਦੇ ਤੁਸੀਂ ਇਹ ਤੁਹਾਡੀ ਨਾਈਟ ਕਰੀਮ ਤਿਆਰ ਹੋ ਗਈ। ਤੇ ਇਹਨੂੰ ਤੁਸੀਂ ਇਦਾਂ ਸਟੋਰ ਕਰਕੇ ਤੁਸੀਂ ਰੱਖ ਸਕਦੇ ਜੇ ਇਹਨੂੰ ਡੇਲੀ ਯੂਜ਼ ਕਰਨ ਵਾਸਤੇ। ਜੋ ਇਹਦੇ ਵਿੱਚ ਪ੍ਰੋਡਕਟ ਬਚ ਗਿਆ ਉਹ ਮੈਂ ਲਗਾ ਲੂੰਗੀ ਸਕਿਨ ਤੇ, ਵੇਖ ਸਕਦੇ ਤੁਸੀਂ। ਤੁਸੀਂ ਇਹਦੇ ਨਾਲ ਮਸਾਜ ਕਰਨੀ ਹੋਊਗੀ, ਮਤਲਬ ਇੱਕ ਤੇ ਤੁਹਾਡੇ ਸਕਿਨ ਨੂੰ ਜਿਹੜਾ ਇਹਦਾ ਫਾਇਦਾ ਮਿਲਣਾ ਮਿਲਣਾ, ਇੱਕ ਜਿਹੜੀ ਸਕਿਨ ਤੁਹਾਡੀ ਮਤਲਬ ਏਜ ਦੇ ਅਕੋਰਡਿੰਗ ਕਹਿ ਲਓ ਜਿਹੜੀ ਢਲਕ ਜਾਂਦੀ ਨਾ, ਨੀਚੇ ਆ ਜਾਂਦੀ, ਉਹ ਨਹੀਂ ਆਊਗੀ। ਤੁਸੀਂ ਉੱਪਰ ਨੂੰ ਮਸਾਜ ਕਰਨੀ ਆ ਪੂਰੀ ਤਰ੍ਹਾਂ, ਮਤਲਬ ਤੁਹਾਡੇ ਜਿਹੜੇ ਪੋਰਸ ਆ ਉਹ ਖੁੱਲ ਜਾਣ, ਇੱਦਾਂ ਮਸਾਜ ਕਰਨੀ ਆ। ਸਕਿਨ ਤੁਹਾਡੀ ਟਾਈਟ ਹੋ ਜੂਗੀ ਇਹਦੇ ਨਾਲ, ਮਤਲਬ ਵੇਖ ਸਕਦੇ ਮਤਲਬ ਆਫਟਰ ਬਿਫੋਰ ਵੇਖ ਸਕਦੇ ਜੇ ਕਿ ਮਤਲਬ ਕਿੰਨਾ ਤੁਹਾਡੀ ਸਕਿਨ ਨੂੰ ਜਿਹੜਾ ਫਾਇਦਾ ਮਿਲਿਆ, ਇੰਸਟੈਂਟ ਰਿਜ਼ਲਟ ਦਊਗਾ ਇਹ। ਤੁਸੀਂ ਡੇਲੀ ਇਹਨੂੰ ਜਿਹੜਾ ਉਹ ਯੂਜ਼ ਕਰ ਸਕਦੇ। ਵੈਸੇ ਵੀ ਤੇ ਤੁਸੀਂ ਮਤਲਬ ਕੈਮੀਕਲ ਜਿਹੜੀ ਕਰੀਮ ਉਹ ਯੂਜ਼ ਕਰਦੇ ਜੇ ਤੇ ਤੁਸੀਂ ਇਹਨੂੰ ਜਿਹੜੀ ਉਹ ਸਟੋਰ ਕਰਕੇ ਰੱਖ ਸਕਦੇ ਜੇ ਤੇ ਇਹਨੂੰ ਯੂਜ਼ ਕਰ ਸਕਦੇ ਜੇ ਤੁਸੀਂ।
ਤੇ ਵੀਹ ਮਿੰਟ ਤੁਸੀਂ ਪੂਰਾ ਲਗਾ ਕੇ ਰੱਖਣਾ। ਉਹਦੇ ਬਾਅਦ ਤੁਸੀਂ ਮਤਲਬ ਫੋਕੇ ਪਾਣੀ ਨਾਲ, ਜਿਹੜਾ ਨੋਰਮਲ ਪਾਣੀ ਹੁੰਦਾ ਨਾ, ਉਹਦੇ ਨਾਲ ਵਾਸ਼ ਕਰ ਲੈਣਾ। ਮੈਂ ਲਗਾ ਕੇ, ਮਸਾਜ ਕਰਕੇ ਫਿਰ ਮੈਂ ਜਿਹੜਾ ਇਹ ਫੇਸ ਜਿਹੜਾ ਵਾਸ਼ ਕਰ ਲਿਆ ਸੀ। ਤੁਸੀਂ ਵੀ ਇੱਦਾਂ ਕਰਨਾ, ਵਾਸ਼ ਕਰ ਲੈਣਾ ਵਾ, ਨਾਈਟ ਨੂੰ ਕਰੋ ਤੇ ਜ਼ਿਆਦਾ ਬੈਟਰ ਆ। ਤੇ ਕਰਕੇ ਤੁਸੀਂ ਮਸਾਜ ਵਗੈਰਾ ਤੇ ਵਾਸ਼ ਕਰ ਲਿਓ ਤੇ ਰਿਜ਼ਲਟ ਤੁਹਾਨੂੰ ਬਹੁਤ ਅੱਛਾ ਮਿਲੇਗਾ।